ਕਿਸਾਨ ਦੋਸਤੋ, ਸਾਡੇ ਖੇਤਾਂ ਦੇ ਵਿੱਚ ਝੋਨਾ ਚੂਹੇ ਦੁਆਰਾ ਕੱਟਿਆ ਜਾ ਰਿਹਾ, ਪਰੰਤੂ ਅਸੀਂ ਜਿਹੜਾ ਹੈਗਾ ਗਲਤ ਫਹਿਮੀ ਦੇ ਵਿੱਚ ਜਿਹੜੀ ਗੋਹ ਜਾਂ ਸੰਗੋਹ ਜਾਂ ਸੰਗੋਲ ਜਿਹੜੀ ਹੈਗੀ ਹੈ ਉਹਨੂੰ ਮਾਰ ਰਹੇ ਹਾਂ। ਦੇਖੋ, ਗੋਹ ਜਿਹੜੀ ਹੈਗੀ ਹੈ ਉਹ ਇੱਕ ਮਾਸਾਹਾਰੀ ਜੀਵ ਹੈ, ਜਿਹੜਾ ਕਿ ਚੂਹਾ, ਸੱਪ, ਮਗਰਮੱਛ ਦੇ ਆਂਡੇ, ਜੇ ਅਸੀਂ ਹਰੀਕੇ ਦੇ ਨੇੜੇ ਜਾ ਕੇ ਦੇਖਦੇ ਹਾਂ ਤਾਂ ਉੱਥੇ ਮਗਰਮੱਛ ਦੇ ਆਂਡੇ, ਸੱਪ ਦੇ ਆਂਡੇ, ਤਾਂ ਇਸ ਤਰੀਕੇ ਦੇ ਜੀਵਾਂ ਨੂੰ ਖਾ ਕੇ ਆਪਣਾ ਜਿਹੜਾ ਹੈਗਾ ਜੀਵਨ ਯਾਪਨ ਕਰਦੀ ਹੈ ਤੇ ਉਹ ਘਾਹ ਨਹੀਂ ਖਾਂਦੀ, ਮਾਸਾਹਾਰੀ ਹੈ, ਮਾਸ ਖਾਂਦੀ ਹੈ। ਤਾਂ ਜਿਹੜੇ ਵੀਰ ਗੋਹ ਨੂੰ ਮਾਰ ਰਹੇ ਹੈ ਤੇ ਸੋਚ ਰਿਹਾ ਕਿ ਇਹ ਜਿਹੜਾ ਹੈਗਾ ਸਾਡੇ ਖੇਤਾਂ ਦੇ ਵਿੱਚ ਇਹਦੇ ਕਰਕੇ ਜਿਹੜਾ ਹੈਗਾ ਝੋਨਾ ਕੱਟਿਆ ਜਾ ਰਿਹਾ, ਉਹ ਗਲਤ ਹੈ। ਅਸਲ ਦੇ ਵਿੱਚ ਕੀ ਹੈ ਕਿ ਝੋਨਾ ਤੁਹਾਡਾ ਚੂਹਾ ਕੱਟਦਾ ਹੈ ਤੇ ਚੂਹੇ ਨੂੰ ਫੜਨ ਵਾਸਤੇ ਗੋਹ ਉੱਥੇ ਜਿਹੜੀ ਹੈਗੀ ਘਾਤ ਲਾ ਕੇ ਬੈਠਦੀ ਹੈ, ਤੇ ਜਦੋਂ ਤੁਸੀਂ ਖੇਤ ਦੇ ਵਿੱਚ ਜਾਂਦੇ ਹੋ, ਚੂਹਾ ਕਿਤੇ ਨਾ ਕਿਤੇ ਪਹੁੰਚ ਜਾਂਦਾ, ਲੇਕਿਨ ਗੋਹ ਫਸ ਜਾਂਦੀ ਹੈ, ਤੁਸੀਂ ਉਹਨੂੰ ਵਿਚਾਰੀ ਨੂੰ ਮਾਰ ਦਿੰਦੇ ਹੋ। ਇਸ ਕਰਕੇ ਧਿਆਨ ਰੱਖੋ ਕਿ ਇਹ ਤੁਹਾਡਾ ਝੋਨਾ ਨਹੀਂ ਕੱਟਦੀ, ਇਹ ਝੋਨਾ ਨਹੀਂ ਕੱਟਦੀ, ਇਹ ਬਲਕਿ ਝੋਨਾ ਕੱਟਣ ਵਾਲੇ ਚੂਹਿਆਂ ਨੂੰ ਖਾਂਦੀ ਹੈ।